ਇਹ MSP ਦਾ ਪੇਚ ਕਿਉਂ ਫਸਿਆ ਵੀਰ ਜੀ? ਕਰੋਨਾ ਆਇਆ, ਇਹਦਾ ਮੋਦੀ ਦਾ ਯਾਰ ਅੰਬਾਨੀ ਅਡਾਨੀ, ਖੁਦ ਮੋਦੀ ਭੀਖ ਮੰਗਣ ਲੱਗੇ ਦੀ, ਸਾਡੇ ਖਾਤਿਆਂ 'ਚ ਪੈਸੇ ਪਾਓ, ਅਸੀਂ ਮਰ ਚੱਲੇ ਆ। ਪਰ ਪੰਜਾਬ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨਾਂ ਨੇ ਲੰਗਰ ਲਾਤੇ, ਹਸਪਤਾਲ ਬਣਾ ਕੇ ਲੋਕਾਂ ਦੇ ਇਲਾਜ ਕਰਾਏ। ਇਹ ਸਾਡੀ ਬਹਾਦਰ ਕੌਮ ਹੈ ਜੀ। ਬਹਾਦਰ ਕੌਮ ਤਾਂ ਹੈ ਜੇ ਸਾਡੇ ਕੋਲੇ ਖੇਤੀ ਹੈ। ਪੰਜਾਬੀ ਜੁਗਾੜੀ ਬਹੁਤ ਨੇ ਵੀਰ ਜੀ, ਜੰਗਾੜ ਇਹੋ ਜਿਹਾ ਲਾਵਾਂਗੇ, ਇਹ ਵਰਦੀਆਂ ਪਾੜ ਕੇ, ਇਹ ਬੰਦੂਕਾਂ ਛੱਡ ਕੇ ਭੱਜਣਗੇ।
ਪਰ MSP ਬਿਨਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ ਹੁਣ ਫਸਲਾਂ ਦਾ?
ਜਿਹੜਾ ਛੋਟਾ ਜ਼ਿਮੀਂਦਾਰ ਹੈ ਨਾ, ਉਹ ਨਾ ਤਾਂ ਆਪਣੀ ਦਵਾਈ ਦਾਰੂ ਇਲਾਜ ਸਹੀ ਕਰਾ ਰਿਹਾ ਪਾ ਰਿਹਾ, ਨਾ ਆਪਣਾ ਬੱਚੇ ਨੂੰ ਗਾਂਹ ਪੜ੍ਹਾ ਰਿਹਾ।
ਇਹਨਾਂ ਨੇ ਵੱਡਾ ਭਾਰਤਮਾਲਾ ਰੋਡ ਬਣਾਇਆ ਹੈ, ਹਰਿਆਣੇ ਦੀ ਜ਼ਮੀਨ ਲੈ ਕੇ, ਪੰਜਾਬ ਦੀ ਜ਼ਮੀਨ ਲੈ ਕੇ, ਬਿਹਾਰ ਦੀ ਜ਼ਮੀਨ ਲੈ ਕੇ, ਯੂਪੀ ਦੀ ਜ਼ਮੀਨ ਲੈ ਕੇ, ਗੁਜਰਾਤ ਦੀ ਜ਼ਮੀਨ ਲੈ ਕੇ, ਕੇਰਲਾ ਦੀ ਜ਼ਮੀਨ ਲੈ ਕੇ, ਤਾਮਿਲਨਾਡੂ ਦੀ ਜ਼ਮੀਨ ਲੈ ਕੇ। ਮੈਂ ਬੇਨਤੀ ਕਰੂੰਗਾ ਕਿਸਾਨ ਆਗੂਆਂ ਨੂੰ, 5 ਵਜੇ ਵਾਲੀ ਮੀਟਿੰਗ ਹੈ, ਮੀਟਿੰਗ ਬੇਸਿੱਟਾ ਨਿਕਲਦੀ ਹੈ, ਆਪਾਂ barricade ਤੋੜਾਂਗੇ।
ਜਿਵੇਂ ਸਾਡੀ ਕਣਕ ਦੇ ਉੱਤੇ MSP, ਝੋਨੇ ਤੇ MSP ਹੈ, ਕਣਕ ਤੇ ਸਾਡੀ 22 ਰੁਪਏ 21 ਰੁਪਏ ਖਰੀਦਦੇ ਆ ਤੇ ਵੱਧ ਤੋਂ ਵੱਧ 25-26 ਰੁਪਏ ਕਿਲੋ ਆਟਾ ਵੇਚਦਾ ਮੁਨਾਫੇਦਾਰ, ਤੇ ਗੰਢੇ ਜਾਂ ਆਲੂ 2 ਰੁਪਏ 3 ਰੁਪਏ ਲੈ ਕੇ ਜਮ੍ਹਾਂ ਖੋਰ ਵਿੱਚੋਂ 70 ਰੁਪਏ ਕੱਢ ਰਿਹਾ ਹੈ।
ਇਹਨਾਂ ਦੇ ਭਾਰਤਮਾਲਾ ਰੋਡ ਨੂੰ ਬੰਦ ਵੀ ਕਰਨਾ ਜੀ ਜੇ MSP ਨਾ ਦਿੱਤੀ, ਕਿਉਂਕਿ ਮੋਦੀ ਦੇ ਯਾਰ ਅਡਾਨੀ ਦੇ, ਅੰਬਾਨੀ ਦੇ ਚੌਲਾਂ ਦੇ ਟਰੱਕ, ਕਣਕ ਦੇ ਟਰੱਕ ਭਾਰਤਮਾਲਾ ਰੋਡ ਤੋਂ ਹੀ ਲੰਘਣਗੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ। shambhu border ਤੇ ਕਿਸਾਨਾਂ ਦੇ ਪ੍ਰਦਰਸ਼ਨ ਦਾ ਅੱਜ ਤੀਜਾ ਦਿਨ ਆ। ਤੀਜੇ ਦਿਨ ਕਿਸਾਨ ਡਟੇ ਹੋਏ ਨੇ, ਬੈਠੇ ਨੇ, ਵੱਡੀ ਗਿਣਤੀ 'ਚ ਇੱਥੇ ਸਟੇਜ ਲੱਗੀ ਹੋਈ ਆ, ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ। ਅੱਜ ਤੀਜੇ ਦਿਨ 'ਚ ਕਿਤੇ ਨਾ ਕਿਤੇ ਮਾਹੌਲ ਜਿਹੜਾ shambhu border ਦਾ ਉਹ ਠੀਕ ਆ, ਜਾਣੀ ਕਿ ਕੋਈ ਅੱਥਰੂ ਗੈਸ ਦੇ ਗੋਲੇ ਨਹੀਂ ਉਧਰੋਂ ਆਏ। ਇਹ ਵੀ ਕਿਸਾਨ ਕਹਿ ਰਹੇ ਨੇ ਕਿ ਅੱਜ ਸ਼ਾਂਤ, ਅੱਜ ਠੀਕ ਆ ਸਿਸਟਮ, ਕਿਉਂਕਿ ਅੱਜ ਮੀਟਿੰਗ ਵੀ ਹੋਣੀ ਆ ਚੰਡੀਗੜ੍ਹ ਵਿਖੇ ਸ਼ਾਮ ਨੂੰ 5 ਵਜੇ ਆਗੂਆਂ ਦੀ ਮੀਟਿੰਗ, ਕੇਂਦਰੀ ਮੰਤਰੀ ਪਹੁੰਚਣਗੇ ਚੰਡੀਗੜ੍ਹ 'ਚ। ਉੱਥੇ ਦੇਖਣਾ ਹੋਵੇਗਾ ਕਿ ਮੀਟਿੰਗ ਦੇ ਕਿਵੇਂ ਕੀ ਨਿਕਲਦਾ, ਸਿੱਟਾ ਕੀ ਨਿਕਲਦਾ। ਸੋ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਜਿਹੜੇ ਇੱਥੇ ਮੌਜੂਦ ਨੇ, ਸਟੇਜ ਨੂੰ ਸੰਬੋਧਨ ਕਰ ਰਹੇ ਨੇ। ਪਿੱਛੇ ਸਟੇਜ ਆ, ਤਸਵੀਰਾਂ ਦਿਖਾਵਾਂਗੇ ਕਿ ਪਿੱਛੇ ਜਿਹੜਾ ਇਕੱਠ ਆ ਉੱਥੇ ਸਟੇਜ ਸੰਬੋਧਨ ਕਰ ਰਹੇ ਨੇ ਆਗੂ, ਤੇ ਜਿਹੜੇ ਇੱਥੇ ਕਿਸਾਨ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਹੋਏ ਨੇ ਉਹ ਇੱਥੇ ਬੈਠੇ ਨੇ, ਸ਼ਾਂਤਮਈ ਤਰੀਕੇ ਨਾਲ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਬਾਈ ਜੀ ਹੋਰੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਮਲਕੀਤ ਸਿੰਘ, ਕਿਸਾਨ ਮਜ਼ਦੂਰ ਮੋਰਚਾ ਪੰਜਾਬ ਪ੍ਰਧਾਨ ਮੈਂ।
ਅੱਛਾ, ਕਿਹੜੀ ਯੂਨੀਅਨ ਤੋਂ ਜੀ? ਠੀਕ ਹੈ ਜੀ। ਅੱਜ ਤੀਜਾ ਦਿਨ ਆ ਪ੍ਰਦਰਸ਼ਨ ਦਾ, ਅੱਜ ਕਿਵੇਂ ਦਾ ਮਾਹੌਲ ਆ ਸਵੇਰ ਤੋਂ ਇੱਥੇ? ਕਿਉਂਕਿ 2 ਦਿਨ ਜਿਹੜੇ ਲੰਘੇ ਨੇ ਬਹੁਤ ਤਣਾਅਪੂਰਨ ਮਾਹੌਲ ਦੇਖਣ ਨੂੰ ਮਿਲਿਆ, ਬਹੁਤ ਅੱਥਰੂ ਗੈਸ ਦੇ ਗੋਲੇ ਆਏ, ਅੱਜ ਕਿਵੇਂ ਦਾ ਮਾਹੌਲ ਆ?
ਹਾਂਜੀ, ਪਹਿਲੇ ਦਿਨ ਤਾਂ ਇਹਨਾਂ ਨੇ ਬਹੁਤ ਜ਼ਿਆਦਾ ਗੋਲਾਬਾਰੀ ਕੀਤੀ, ਨੌਜਵਾਨ ਸਾਡੇ ਇੱਥੇ ਵੀ ਜ਼ਖਮੀ ਹੋਏ, Khanauri border ਤੇ ਵੀ ਹੋਏ, ਹੋਰ ਕਾਫੀ। ਕੱਲ੍ਹ ਵੀ ਜਿਹੜੇ ਇਹਨਾਂ ਨੇ ਗੋਲੇ ਸੁੱਟੇ ਆ, ਉਹ ਜਿਹੜੇ ਪੰਜਾਬ ਪੁਲਿਸ ਨਹੀਂ ਵਰਤ ਸਕਦੀ, ਜਿਹੜੀ ਆਰਮੀ ਦੇ ਗੋਲੇ ਆ ਦੂਸਰੇ ਮੁਲਕਾਂ ਦੇ ਵਰਤੇ ਜਾਂਦੇ ਆ, ਉਹ ਸਾਡੇ ਕਿਸਾਨਾਂ ਦੇ ਵਰਤੇ ਆ।
ਜੀ।
ਕਿਸਾਨ ਕਾਫੀ ਫੱਟੜ ਹੋਏ ਨੇ, ਕੁਝ ਰਜਿੰਦਰਾ ਹਸਪਤਾਲ 'ਚ ਤੇ ਕੁਝ ਇੱਥੇ ਲਾਗੇ ਦੇ ਹਸਪਤਾਲਾਂ 'ਚ ਇਹਦੇ ਵੀ ਉਹਨਾਂ ਦੀ ਬਹੁਤ ਜ਼ਿਆਦਾ ਇਹਨਾਂ ਨੇ ਧੱਕਾ ਕੀਤਾ ਕਿਸਾਨਾਂ ਦੇ।
ਠੀਕ ਹੈ।
ਇਹ ਕਹਿ ਰਿਹਾ ਸੀ ਮੈਂ ਚੌਂਕੀਦਾਰ ਹਾਂ, ਦੇਸ਼ ਦੀ ਸੇਵਾ ਕਰਾਂਗਾ, ਇਹ ਕਿਸਾਨਾਂ ਦੀ ਕਿਸ ਤਰ੍ਹਾਂ ਦੀ ਸੇਵਾ ਕਰ ਰਿਹਾ ਹੈ, ਕਿਸ ਤਰ੍ਹਾਂ ਕਰ ਰਿਹਾ ਹੈ, ਇਹ ਸਾਰੇ ਲੋਕਾਂ ਨੂੰ ਤੁਹਾਡੇ ਮੀਡੀਆ ਨੇ ਪਤਾ ਲੱਗ ਚੁੱਕਾ, ਸਾਰੇ ਤੱਕ ਤੁਸੀਂ ਮੀਡੀਆ ਨੇ ਗੱਲ ਪਹੁੰਚਾਈ ਹੈ। ਕੁਝ ਮੀਡੀਆ ਜਿਹੜਾ ਨੈਸ਼ਨਲ ਮੀਡੀਆ ਹੈ, ਪਰ ਉਹਦੇ ਕਹਿਣ ਤੇ ਉਹ ਨਹੀਂ ਇੱਥੇ ਪਹੁੰਚਿਆ।
ਜੀ, ਠੀਕ ਹੈ। ਬਾਕੀ ਅੱਜ ਦਾ ਕਿਵੇਂ ਆ ਮਾਹੌਲ? ਅੱਜ ਸਵੇਰ ਤੋਂ ਕਿਵੇਂ ਆ ਇੱਥੇ ਸਿਸਟਮ? ਜਿਵੇਂ ਹੁਣ ਅਸੀਂ ਕਿਸਾਨ ਆਗੂ ਦੇਖ ਰਹੇ ਹਾਂ ਇੱਥੇ ਸਟੇਜ ਸੰਬੋਧਨ ਕਰ ਰਹੇ ਨੇ, ਕਿਸਾਨ ਬੈਠੇ ਨੇ, ਕਿਵੇਂ ਦਾ ਰਿਹਾ ਅੱਜ?
ਅੱਜ ਸੈਂਟਰ ਦੇ ਮੰਤਰੀ ਆ ਰਹੇ ਚੰਡੀਗੜ੍ਹ, ਡੈਪੂਟੇਸ਼ਨ ਬਣਾਇਆ ਹੈ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਆਗੂ ਗਏ ਨੇ, ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਡੱਲੇਵਾਲ ਸਾਹਿਬ ਤੇ ਇਧਰੋਂ ਪੰਧੇਰ ਸਾਹਿਬ ਨਾਲ ਡੈਪੂਟੇਸ਼ਨ ਗਏ ਆ, ਗੱਲਬਾਤ ਕਰਨਗੇ, ਜੋ ਗੱਲਬਾਤ ਦਾ ਸਿੱਟਾ ਨਿਕਲਦਾ ਹੈ ਅਸੀਂ ਤੇ ਆਸ ਕਰਦੇ ਹਾਂ ਵੀ ਸ਼ਾਂਤੀ ਨਾਲ ਗੱਲਬਾਤ ਨਾਲ ਸਾਡਾ ਹੱਲ ਲੱਭਿਆ ਜਾਵੇ।
ਜੀ, ਹਾਂ ਜੀ, ਠੀਕ ਹੈ।
ਸਾਡਾ ਕਿਸੇ ਪਾਰਟੀ ਨਾਲ ਕਿਸੇ ਵਿਅਕਤੀ ਨਾਲ ਕੋਈ ਵਿਰੋਧ ਨਹੀਂ, ਸਾਡਾ ਤਾਂ ਮੁੱਦੇ ਸਾਡੇ ਅੱਗੇ ਵੱਡੇ ਆ।
ਮੀਟਿੰਗਾਂ ਤੇ ਮੀਟਿੰਗਾਂ ਚੱਲੀਆਂ ਨੇ, ਪਹਿਲਾਂ ਵੀ ਮੀਟਿੰਗ ਦਾ ਸਮਾਂ ਦਿੱਤਾ ਸੀ, ਮੀਟਿੰਗ ਹੋਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉੱਥੇ ਪਹੁੰਚੇ, ਉਸ ਤੋਂ ਬਾਅਦ ਹੁਣ ਦੁਬਾਰਾ ਫੇਰ ਮੀਟਿੰਗ ਰੱਖੀ ਗਈ ਆ। ਆਸਾਰ ਕੀ ਲੱਗਦੇ ਨੇ, ਕਿਤੇ ਉੱਥੇ ਨਾ ਗੱਲ ਫੇਰ ਅੜ ਜੇ ਵੀ ਆਹ ਮਨਾ ਲੈਣ ਮੰਨ ਲੈਂਦੇ ਆ ਜੀ, ਦੂਜੀਆਂ ਮੰਗਾਂ ਹਜੇ ਵਿਚਾਰ ਕਰਾਂਗੇ ਅਸੀਂ ਉੱਪਰ ਜਾ ਕੇ?
ਇਹ ਜਿੱਦਾਂ ਯਾਰ ਸਾਡੇ ਆਗੂ ਨਹੀਂ ਆਉਂਦੇ, ਜਿਹੜੇ ਗਏ ਡੈਪੂਟੇਸ਼ਨ ਗਿਆ ਹੈ, ਉਹਨੇ ਜਿਹੜੇ ਗੱਲ ਕਹਿਣੀ ਠੀਕ ਨਹੀਂ, ਉਸ ਤੋਂ ਬਾਅਦ ਦੱਸਾਂਗੇ।
ਹਾਂ ਹਾਂ, ਠੀਕ ਹੈ। ਬਾਕੀ ਤੁਹਾਨੂੰ ਕੀ ਲੱਗਦਾ, ਕਈ ਵਾਰੀ ਮੈਸੇਜ ਐਵੇਂ ਦੇ ਵੀ ਆਉਂਦੇ ਨੇ ਕਿ ਕਿਸਾਨਾਂ ਦੀਆਂ ਮੰਗਾਂ ਤਾਂ ਮੰਨ ਲਈਆਂ ਸੀ ਜੀ, ਹੁਣ ਕਿਹੜੀਆਂ ਮੰਗਾਂ ਰਹਿ ਗਈਆਂ, ਕੀ ਗੱਲਬਾਤ ਰਹਿ ਗਈ? ਐਵੇਂ ਬਹੁਤੇ ਲੋਕ ਕਈ ਵਾਰੀ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਨੇ ਜੀ।
ਨਹੀਂ, ਕੋਈ ਮੰਗਾਂ ਨਹੀਂ ਮੰਨੀਆਂ, ਟਾਲ ਮਟੋਲਾ ਕਰਦਾ। ਪਿਊਸ਼ ਗੋਇਲ ਕਹਿ ਰਿਹਾ ਸੀ ਜਿਹੜੀ ਗੱਲ ਤੇ ਮੰਗਦੇ ਕਰਦੇ ਆ ਵੀ ਉਹ 10 ਮੰਗਾਂ ਜਿਹੜੀਆਂ ਐ MSP ਤੇ ਮੰਗ ਏ, ਹੋਰ ਜਿਹੜੀਆਂ ਸਾਡੀਆਂ ਸਾਰੀਆਂ ਮੰਗਾਂ ਤੇ ਉਹ ਕਹਿ ਰਿਹਾ ਮੇਰੇ ਹੱਥ ਵੱਸ ਕੁਝ ਨਹੀਂ ਹੈਗਾ, ਟਾਲ ਮਟੋਲੇ ਵਾਲੀ ਨੀਤੀ ਬਣਾਈ ਹੋਈ ਹੈ
ਹਾਂ ਹਾਂ, ਠੀਕ ਹੈ। ਪਰ MSP ਤੇ ਆ ਨਹੀਂ ਰਹੇ, ਕਹਿ ਰਹੇ ਨੇ ਕਿ MSP ਨਹੀਂ ਜੀ ਮੁਸ਼ਕਲ ਆ ਇਹ, ਪਰ MSP ਬਿਨਾਂ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋ ਰਿਹਾ ਜੀ ਹੁਣ ਫਸਲਾਂ ਦਾ?
ਬਹੁਤ ਜ਼ਿਆਦਾ ਜੀ। ਜਿਹੜਾ ਹੁਣ ਸਾਨੂੰ ਘਾਟੇ ਦਾ ਸੌਦਾ ਬਣ ਰਹੀ ਹੈ ਵੀ ਉਹਨਾਂ ਦੇ ਬੱਚੇ ਹੋਣਹਾਰ ਹੁੰਦੇ ਆ, ਪੜ੍ਹਾਈ ਦੇ ਯੋਗ ਹੁੰਦੇ ਆ, ਵੀ ਪਿੱਛੇ ਜਾ ਰਹੇ ਆ।
ਹਾਂ ਜੀ,
ਨਾ ਤਾਂ ਸਾਨੂੰ ਕੋਈ ਸਰਕਾਰ ਵੱਲੋਂ ਮੈਡੀਕਲ ਸਹੂਲਤ ਸੁਵਿਧਾ ਹੈ, ਜੇ ਵਿੱਦਿਆ ਦਾ ਵੀ ਖੇਤਰ ਦੇ ਵਿੱਚ ਤੇ 10ਵੀਂ ਕਲਾਸ ਤੱਕ ਅੱਗੇ ਇਹਨਾਂ ਦਾ ਕੋਈ ਯੂਨੀਵਰਸਿਟੀਆਂ ਦਾ ਵੱਡੇ ਲੈਵਲ ਤੋਂ ਕੋਈ ਪ੍ਰਬੰਧ ਹੀ ਨਹੀਂ ਹੈ ਵੀ ਸਾਡੇ ਬੱਚੇ ਪੂਰੇ ਹੋਣ ਦੇ ਬਾਵਜੂਦ ਵੀ ਉਹ ਪਿੱਛੇ ਰਹਿ ਰਹੇ ਆ।
ਹਾਂ ਠੀਕ ਹੈ। ਹਾਂ ਬਿਲਕੁਲ। ਵੈਸੇ ਕਣਕ ਜੀਰੀ ਆ ਜੀ, ਪੰਜਾਬ 'ਚ ਕਣਕ ਜੀਰੀ ਦੀ ਫਸਲ ਤੇ MSP ਹੈਗੀ ਆ, ਰੇਟ ਲੈਂਦੀ ਆ ਸਰਕਾਰ, ਖਰੀਦਦੀ ਆ। ਤੁਸੀਂ ਮਤਲਬ ਕੀ ਚਾਹੁੰਦੇ ਹੋ ਮੇਨ ਵੀ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਤੇ ਵੀ MSP ਹੋਵੇ? ਕਿਉਂਕਿ ਸਬਜ਼ੀਆਂ 'ਚ ਕਿਸਾਨ ਕਈ ਵਾਰੀ ਰੁਲ ਜਾਂਦੇ ਨੇ ਵੀ ਪਤਾ ਹੀ ਨਹੀਂ ਹੁੰਦਾ ਸਬਜ਼ੀ ਦਾ ਰੇਟ ਕਿਸਾਨ ਨੂੰ ਕੀ ਮਿਲਣਾ, ਉਹਦੀ ਮਿਹਨਤ ਵੀ ਨਹੀਂ ਮਿਲਦੀ ਕਈ ਵਾਰ।
ਸਾਰੀਆਂ ਚੀਜ਼ਾਂ ਤੇ MSP ਹੋਣੀ ਚਾਹੀਦੀ ਹੈ।
ਹਾਂ
ਅੱਗੇ ਪਹਿਲੋਂ ਖਰੀਦ ਹੁੰਦੀ ਸੀ, ਪਾਕਿਸਤਾਨ ਨੂੰ ਇੱਕ ਜਹਾਜ਼ ਆਪਣਾ ਰੋਜ਼ਾਨਾ ਹੀ ਸਬਜ਼ੀ ਦਾ ਭਰ ਕੇ ਬਾਹਰਲੇ ਮੁਲਕਾਂ ਨੂੰ ਜਾਂਦਾ ਸੀ।
ਜੀ,
ਉਧਰ ਕਈ ਚੀਜ਼ਾਂ ਬਹੁਤ ਜ਼ਿਆਦਾ ਵੱਧ ਭਾਅ ਤੇ ਆ, ਵੀ ਸਿਰਫ ਇਹ ਕਿਸਾਨਾਂ ਨੂੰ ਖਰਾਬ ਕਰਨ ਵਾਸਤੇ ਨਹੀਂ ਦਿੱਤਾ ਜਾਂਦਾ।
ਹਾਂ
ਜੇ ਸਟੋਰਗ ਦੀ ਗੱਲ ਹੈ, ਇਹਨਾਂ ਨੇ ਬਾਹਰਲੇ ਉਧਰਲੇ ਪਾਸੇ ਅਰਬ ਕੰਟਰੀਆਂ ਨੇ ਬਹੁਤ ਛੇਤੀ ਨਾਲ ਸੁੱਕੀ ਬੰਦਰਗਾਹ ਰਾਹੀਂ ਜਾਣਾ ਬਹੁਤ ਸਸਤਾ ਪੈਂਦਾ।
ਠੀਕ ਹੈ।
ਇਹ ਜੇ ਇੱਥੋਂ ਖਰੀਦਦੇ ਵੀ ਤਾਂ ਬਾਹਰਲੀ ਬੰਦਰਗਾਹ ਰਾਹੀਂ ਜਾਂਦੇ ਆ, ਜਿੱਥੇ ਕਿਰਾਇਆ ਹੀ ਜ਼ਿਆਦਾ ਪੈ ਜਾਂਦਾ ਹੈ। ਵੀ ਸਾਡੇ ਕਿਸਾਨਾਂ ਨੂੰ ਕੱਲਾ ਫਾਇਦਾ ਨਹੀਂ MSP ਦਾ, ਜਿਹੜੇ ਅੰਦਰ ਬੈਠੇ ਆਮ ਲੋਕਾਂ ਨੂੰ ਵੀ ਫਾਇਦਾ ਹੈ। ਜਿਵੇਂ ਸਾਡੀ ਕਣਕ ਦੇ ਉੱਤੇ MSP, ਝੋਨੇ ਤੇ MSP ਹੈ, ਕਣਕ ਤੇ ਸਾਡੀ 22 ਰੁਪਏ 21 ਰੁਪਏ ਖਰੀਦਦੇ ਆ ਤੇ ਵੱਧ ਤੋਂ ਵੱਧ 25-26 ਰੁਪਏ ਕਿਲੋ ਆਟਾ ਵੇਚਦਾ ਮੁਨਾਫੇਦਾਰ। ਤੇ ਗੰਢੇ ਜਾਂ ਆਲੂ 2 ਰੁਪਏ 3 ਰੁਪਏ ਲੈ ਕੇ ਜਮ੍ਹਾਂਖੋਰ ਵਿੱਚੋਂ 70 ਰੁਪਏ ਕੱਢ ਰਿਹਾ ਹੈ। ਆਮ ਲੋਕਾਂ ਨੂੰ ਕਿਸਾਨਾਂ ਤੋਂ ਖਰੀਦਣ, ਜੇ 15 ਰੁਪਏ ਜਾਂ 25 20 ਰੁਪਏ ਉਹਦਾ ਰੇਟ ਗੰਢੇ ਦਾ ਵੱਧ, ਆਮ ਲੋਕਾਂ ਨੂੰ ਪਤਾ ਲੱਗ ਜੇ ਵੀ ਇਹਨਾਂ ਦਾ ਮੁਨਾਫਾ 4-5 ਰੁਪਏ ਆ, ਵੀ ਜਿਹੜਾ ਲੁੱਟ ਹੋ ਰਹੀ ਹੈ ਜਮ੍ਹਾਂਖੋਰ ਕਰ ਰਿਹਾ, ਵੱਡੇ ਘਰਾਣੇ ਕਰ ਰਹੇ ਆ।
ਠੀਕ ਹੈ, ਜਾਣੀ ਕਿ ਦਿੱਕਤ ਇੱਥੇ ਆ ਵੀ 2 ਰੁਪਏ ਕਿਸਾਨਾਂ ਤੋਂ ਲੈ ਕੇ ਕਿ ਅੱਗੇ 20-20 ਰੁਪਏ ਨਾਲ ਦੀ ਨਾਲ ਹੋ ਜਾਂਦੀ ਹੈ, ਵੀ ਜਿਹੜਾ ਕਮਾਊ ਆ, ਕਮਾਈ ਕਰਦਾ, ਕਿਤੇ ਨਾ ਕਿਤੇ ਦਿਨ ਰਾਤ ਪਾਣੀ ਲਾਉਂਦਾ, ਉਹਨੂੰ ਸਾਂਭ ਸੰਭਾਲ ਕਰਦਾ, ਵੀ ਉਹਨੂੰ 2 ਰੁਪਏ, ਬਾਕੀ 18 ਰੁਪਏ 10 ਗੁਣਾ ਅੱਗੇ ਜਾ ਕੇ ਵੱਧ ਜਾਣੀ ਆ।
ਹਾਂ ਬਿਲਕੁਲ ਜੀ, ਇਹ ਜਮ੍ਹਾਂਖੋਰੀ ਬੰਦ ਹੋਣੀ ਚਾਹੀਦੀ ਹੈ। MSP ਹੋਊ, ਕਿਸਾਨ ਨੂੰ ਤਾਂ ਫਾਇਦਾ ਹੈਗਾ ਹੈ, ਸਾਨੂੰ ਵੀ ਪਤਾ ਲੱਗੇ ਸਾਡੀ ਕਿੰਨੀ ਲੇਬਰ ਪੈ ਗਈ ਹੈ, ਇੰਨੇ ਸਾਡੇ ਦਵਾਈ ਦੇ ਖਰਚੇ, ਇੰਨੀ ਸਾਡਾ ਮੰਡੀ ਦਾ ਖਰਚਾ ਹੈ ਵੀ, ਪਰ ਨਾਲ ਦੀ ਨਾਲ ਆਮ ਜਨਤਾ ਨੂੰ ਵੀ ਪਤਾ ਹੋਊ ਇਸ ਚੀਜ਼ ਦਾ ਆਹ ਮੁੱਲ ਹੈ, ਸਾਨੂੰ ਇਸ ਰੇਟ ਤੇ ਮਿਲਣੀ ਹੈ।
ਹਾਂ,
ਇਹ ਲੁੱਟ ਬਹੁਤ ਵੱਡੀ ਹੋ ਰਹੀ ਹੈ, ਜਿਹੜੀ ਆਮ ਰਸੋਈ 'ਚ ਚੀਜ਼ਾਂ ਪਹੁੰਚ ਰਹੀਆਂ, ਸਬਜ਼ੀ ਪਹੁੰਚ ਰਹੀ ਹੈ ਜਾਂ ਫਰੂਟ ਪਹੁੰਚ ਰਿਹਾ ਹੈ।
ਠੀਕ ਹੈ,
ਹੁਣ ਕਿੰਨੂੰ ਵੇਖ ਲਓ, ਸੜਕਾਂ 'ਤੇ 70 ਗੱਡੀਆਂ ਸੁੱਟ ਕੇ ਗਏ ਉੱਧਰ। ਪਰ ਇਸ ਤਰ੍ਹਾਂ ਹੀ ਇਹ ਜਦੋਂ ਉੱਥੇ ਚਲੇ ਜਾਂਦਾ ਹੈ ਜਮ੍ਹਾਂਖੋਰ ਕੋਲੇ, ਉੱਥੇ ਜਾ ਕੇ ਦੁੱਗਣੇ ਤੋਂ 10 ਗੁਣਾ ਵੱਧ ਭਾਅ 'ਤੇ ਮਿਲ ਰਿਹਾ।
ਹਾਂ ਠੀਕ ਹੈ, ਠੀਕ ਹੈ। ਜਾਣੀ ਕਿ ਇਸੇ ਗੱਲ ਤੇ ਗੱਲ ਅੜੀ ਹੋਈ ਆ ਵੀ ਜਿਹੜੀ ਕਿਸਾਨ ਦੀ ਬਰਬਾਦੀ ਹੋ ਰਹੀ ਆ, ਜਾਂ ਕਿਸਾਨ ਕਈ ਵਾਰੀ ਜਿਵੇਂ ਕਿੰਨੂ ਡੋਲ ਤੇ ਜੀ, ਵੀ ਉਹ ਖਤਮ ਹੋਵੇ ਕਹਾਣੀ।
ਹਾਂ ਬਿਲਕੁਲ ਜੀ, ਜਿਵੇਂ ਸਾਡੇ ਪਿੱਛੇ ਜੇ ਆਲੂ ਸੀ, ਜੇ ਕੋਈ ਹੁਣ ਸਬਜ਼ੀ ਬੀਜ ਰਿਹਾ ਹੈ, ਇਹ ਨਹੀਂ ਪਤਾ ਸਬਜ਼ੀ ਜਿਹੜੀ ਲਾਗਤ ਪਰ ਲਿਫਾਫੇ ਦਾ ਮੁੱਲ ਵੀ ਸਾਨੂੰ ਮਿਲਣਾ ਹੈ ਕਿ ਨਹੀਂ ਮਿਲਣਾ।
ਹਾਂ ਹਾਂ
ਪਿਛਲੀ ਵਾਰ ਸਾਡੀ ਸਬਜ਼ੀ ਦਾ ਲਿਫਾਫਾ 10 ਰੁਪਏ ਦਾ ਮਿਲਦਾ ਸੀ, ਸਬਜ਼ੀ ਦਾ ਲਿਫਾਫਾ 15 ਰੁਪਏ ਦਾ ਸੀ, 5 ਰੁਪਏ ਤੇ ਤੜਾਈ ਪੈ ਜਾਂਦੀ ਸੀ।
ਹਾਂ,
ਕਿਸਾਨ ਦਾ ਤੇਲ ਵੀ ਪੱਲਿਓਂ, ਜਿਹੜੀ ਉਹਦੀ ਪੈਲੀ ਦੀ ਲੇਬਰ ਜਾਂ ਮਿਹਨਤ ਉਹ ਪੱਲਿਓਂ ਪਾਈ ਉਹਨਾਂ ਨੇ, ਕਿਸਾਨਾਂ ਨੇ।
ਠੀਕ ਹੈ, ਬਿਲਕੁਲ। ਹਾਂਜੀ ਬਾਈ ਜੀ, ਕੀ ਨਾਮ ਆ
ਮੈਂ ਹਰਜੀਤ ਸਿੰਘ ਮਾਨਸਾ ਜ਼ਿਲ੍ਹੇ ਤੋਂ ਆਇਆ ਵੀਰ ਜੀ।
ਜੀ?
ਅਸੀਂ MSP 3 ਕਾਲੇ ਕਾਨੂੰਨ ਰੱਦ ਕਰਾਉਣ ਲਈ ਤੇ ਕਰਜ਼ੇ ਮੁਕਤੀ ਲਈ ਆਏ ਹਾਂ। ਅਸੀਂ ਵੀਰ ਜੀ ਦੋ ਵੱਡੀਆਂ ਕਾਨਫਰੰਸਾਂ ਕੀਤੀਆਂ ਨੇ, ਪਹਿਲੀ ਜੰਡੇ ਵਾਲੇ ਗੁਰੂ ਕੇ, ਦੂਜੀ ਬਰਨਾਲੇ ਦੀ ਧਰਤੀ ਤੇ। ਇਹਨਾਂ ਨਾਲ ਸਾਡੀਆਂ ਘੱਟੋ ਘੱਟ ਕਿਸਾਨ ਜਥੇਬੰਦੀ ਦੀਆਂ ਆਗੂਆਂ ਦੀਆਂ, ਜਿਵੇਂ ਆਗੂ ਵੀਰ ਨੇ ਦੱਸਿਆ, ਬਹੁਤ ਮੀਟਿੰਗਾਂ ਹੋ ਗਈਆਂ। ਇਹ MSP ਦਾ ਪੇਚ ਕਿਉਂ ਫਸਿਆ ਵੀਰ ਜੀ? ਇਹ ਪੇਚ ਤਾਂ ਫਸਿਆ ਕਿ ਜਦੋਂ ਤੁਸੀਂ ਦੇਖੋ ਕਰੋਨਾ ਆਇਆ, ਇਹਦਾ ਮੋਦੀ ਦਾ ਯਾਰ ਅੰਬਾਨੀ ਅਡਾਨੀ, ਖੁਦ ਮੋਦੀ ਭੀਖ ਮੰਗਣ ਲੱਗੇ ਦੀ, ਸਾਡੇ ਖਾਤਿਆਂ 'ਚ ਪੈਸੇ ਪਾਓ, ਅਸੀਂ ਮਰ ਚੱਲੇ ਆ। ਪਰ ਪੰਜਾਬ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨਾਂ ਨੇ ਲੰਗਰ ਲਾਤੇ, ਹਸਪਤਾਲ ਬਣਾ ਕੇ ਲੋਕਾਂ ਦੇ ਇਲਾਜ ਕਰਾਏ। ਇਹ ਸਾਡੀ ਬਹਾਦਰ ਕੌਮ ਹੈ ਜੀ। ਬਹਾਦਰ ਕੌਮ ਤਾਂ ਹੈ ਜੇ ਸਾਡੇ ਕੋਲੇ ਖੇਤੀ ਹੈ, ਜੇ ਸਾਡੇ ਕੋਲੇ ਜ਼ਮੀਨਾਂ ਨੇ। ਇਹਨਾਂ ਨੇ ਵੱਡਾ ਭਾਰਤਮਾਲਾ ਰੋਡ ਬਣਾਇਆ ਹਰਿਆਣੇ ਦੀ ਜ਼ਮੀਨ ਲੈ ਕੇ, ਪੰਜਾਬ ਦੀ ਜ਼ਮੀਨ ਲੈ ਕੇ, ਬਿਹਾਰ ਦੀ ਜ਼ਮੀਨ ਲੈ ਕੇ, ਯੂਪੀ ਦੀ ਜ਼ਮੀਨ ਲੈ ਕੇ, ਗੁਜਰਾਤ ਦੀ ਜ਼ਮੀਨ ਲੈ ਕੇ, ਕੇਰਲਾ ਦੀ ਜ਼ਮੀਨ ਲੈ ਕੇ, ਤਾਮਿਲਨਾਡੂ ਦੀ ਜ਼ਮੀਨ ਲੈ ਕੇ। ਮੈਂ ਬੇਨਤੀ ਕਰੂੰਗਾ ਕਿਸਾਨ ਆਗੂਆਂ ਨੂੰ, 5 ਵਜੇ ਵਾਲੀ ਮੀਟਿੰਗ ਹੈ, ਮੀਟਿੰਗ ਬੇਸਿੱਟਾ ਨਿਕਲਦੀ ਹੈ, ਆਪਾਂ barricade ਤੋੜਾਂਗੇ, ਆਪਣੀਆਂ ਜਾਨਾਂ ਜਾਣਗੀਆਂ ਪਤਾ ਹੈ ਬਿਲਕੁਲ।
ਪਰ ਇਹਨਾਂ ਦੇ ਭਾਰਤ ਮਾਲਾ ਰੋਡ ਨੂੰ ਬੰਦ ਵੀ ਕਰਨਾ ਜੀ ਜੇ MSP ਨਾ ਦਿੱਤੀ, ਕਿਉਂਕਿ ਮੋਦੀ ਦੇ ਯਾਰ ਅਡਾਨੀ ਦੇ ਅੰਬਾਨੀ ਦੇ ਚੌਲਾਂ ਦੇ ਟਰੱਕ, ਕਣਕ ਦੇ ਟਰੱਕ ਭਾਰਤ ਮਾਲਾ ਰੋਡ ਤੋਂ ਹੀ ਲੰਘਣਗੇ।
ਹਾਂ ਹਾਂ, ਠੀਕ ਹੈ। ਜਾਣੀ ਕਿ ਹੁਣ ਇੰਤਜ਼ਾਰ ਤੁਹਾਨੂੰ 5 ਵਜੇ ਵਾਲੀ ਮੀਟਿੰਗ ਦਾ ਬਸ, ਉਦੋਂ ਦੇਖੋਗੇ ਰਿਜ਼ਲਟ ਕੀ।
ਹਾਂ, ਇੱਕ ਗੱਲ ਹੋਰ ਆ ਵੀਰ ਜੀ, ਜਿੱਦਾਂ ਅਸੀਂ ਇਹਨਾਂ ਦਾ ਲੱਖਾਂ ਦਾ ਡਰੋਨ ਡਿੱਗਿਆ 5 ਰੁਪਈਆਂ ਦੇ ਪਤੰਗ ਨਾਲ, ਪੰਜਾਬੀ ਜੁਗਾੜੀ ਬਹੁਤ ਨੇ ਵੀਰ ਜੀ, ਜੰਗਾੜ ਇਹੋ ਜਿਹਾ ਲਾਵਾਂਗੇ, ਇਹ ਵਰਦੀਆਂ ਪਾੜ ਕੇ, ਇਹ ਬੰਦੂਕਾਂ ਛੱਡ ਕੇ ਭੱਜਣਗੇ।
ਹਾਂਜੀ ਹਾਂ, ਹਾਂ, ਠੀਕ ਹੈ,
ਬਸ ਆਗੂਆਂ ਦੀ ਕਾਲ ਆ ਜੇ, ਕੋਈ ਸੋਟੀ ਨਹੀਂ ਮਾਰਦੇ, ਕੋਈ ਡੰਡਾ ਨਹੀਂ ਮਾਰਦੇ, ਕੋਈ ਮਿਰਚਾਂ ਨਹੀਂ ਪਾਉਂਦੇ ਇਹਨਾਂ ਦੀਆਂ ਅੱਖਾਂ 'ਚ।
ਠੀਕ ਹੈ,
ਜਗਾੜ ਹੈ ਬਸ 150 ਰੁਪਈਏ ਦਾ, ਇਹ ਵਰਦੀਆਂ ਪਾੜ ਕੇ CRPF ਵਾਲੇ ਬੰਦੂਕਾਂ ਡੇਕ ਕੇ ਜੇ ਨਾ ਭੱਜੇ ਬਾਈ ਜੀ, ਮੈਨੂੰ ਨੀਵੇਂ ਥਾਂ ਖੜਾ ਦਿਓ।
ਠੀਕ ਹੈ। ਜੁਗਾੜ ਤਿਆਰ ਆ ਪੂਰਾ ਹੁਣ?
ਬਿਲਕੁਲ ਤਿਆਰ ਹੈ ਜੀ।
ਅੱਛਾ,
ਹਾਂ ਜੀ ਹਾਂ, ਆਗੂ ਮਨਜ਼ੂਰੀ ਨਹੀਂ ਦਿੰਦੇ।
ਠੀਕ ਹੈ। ਉਹ ਜਾਣੀ ਕਿ ਮੀਟਿੰਗ ਤੋਂ ਬਾਅਦ ਜੁਗਾੜ ਦਾ ਪਤਾ ਲੱਗੂ ਵੀ ਕੀ ਆ।
ਹਾਂ ਜੀ ਹਾਂ ਜੀ ਹਾਂ, ਜੇ ਮਨਜ਼ੂਰੀ ਦਿੱਤੀ ਮੈਂ ਚਲਾਉਂਗਾ ਜੀ।
ਠੀਕ ਹੈ।
ਹਾਂ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਸਾਨ ਨੌਜਵਾਨ, ਕਿਸਾਨ ਆਗੂ ਕਿ ਪੇਚ ਕਿੱਥੇ ਅੜਿਆ ਪਿਆ MSP, ਕਿਉਂਕਿ ਕਹਿ ਰਹੇ ਨੇ ਕਿ ਸਾਡੀਆਂ ਜਿਹੜੀਆਂ ਸਬਜ਼ੀਆਂ ਨੇ ਉਹ ਬਰਬਾਦ ਹੁੰਦੀਆਂ ਨੇ, ਕਿਉਂਕਿ ਪਿਛਲੇ ਦਿਨ ਤੁਸੀਂ ਦੇਖਿਆ ਕਿ ਕਿਸਾਨਾਂ ਨੇ ਆਪਣੇ ਕੀਨੂ ਸੜਕਾਂ ਤੇ ਲਾਹੇ ਨੇ ਕਿ ਸਾਨੂੰ ਰੇਟ ਨਹੀਂ ਮਿਲ ਰਹੇ, ਸਾਨੂੰ ਸਬਜ਼ੀਆਂ ਦਾ ਮੁੱਲ ਨਹੀਂ ਮਿਲਦਾ, ਸਾਨੂੰ 2 ਰੁਪਏ ਮਿਲਦਾ ਅਤੇ ਅੱਗੇ ਉਹੀ ਸਬਜ਼ੀ 20-25 ਰੁਪਏ ਹੋ ਜਾਂਦੀ ਆ। ਉਹ MSP ਦੀ ਗੱਲ ਕਰਦੇ ਨੇ ਕਿਸਾਨ ਅਤੇ ਕਹਿ ਰਹੇ ਨੇ ਕਿ MSP ਲੈ ਕੇ ਹੀ ਅਸੀਂ ਆਪਣਾ ਪ੍ਰੋਟੈਸਟ ਖਤਮ ਕਰਾਂਗੇ। ਅਤੇ ਹੁਣ ਨਿਗਾਹ 5 ਵਜੇ ਦੀ ਮੀਟਿੰਗ ਤੇ, ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ। ਕਿਸਾਨ ਕਹਿ ਰਹੇ ਨੇ ਕਿ ਜੇ ਸਹੀ ਸਿੱਟਾ ਨਿਕਲਿਆ ਤਾਂ ਠੀਕ ਹੈ, ਨਹੀਂ ਅਸੀਂ ਅੱਗੇ ਵਧਣ ਤੋਂ ਪਿੱਛੇ ਨਹੀਂ ਹਟਾਂਗੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.